ਕਿਸਾਨ ਬਿਲਕੁਲ ਠੀਕ ਹੈ ਉਦੋਂ ਕਿਸ ਜਿਹੜਾ ਗਿਣਤੀ ਦਾ ਹਿਸਾਬ ਦਾ ਵੀ ਕੋਈ ਨਹੀਂ ਠੀਕ ਹੂੰ ਤੱਕ ਅੜੀਆਂ ਸਰਕਾਰਾਂ ਮੰਨਦੀਆਂ ਹੂੰ ਕਿਸੇ ਨੇ ਕਿਸਾਨਾਂ ਦੀ ਖੁਦਕਸ਼ੀ ਰੋਕਣ ਲਈ ਸਟੈਪ ਵੀ ਨਹੀਂ ਚੁੱਕਿਆ ਬਿਲਕੁਲ ਹੀ ਨਹੀਂ ਸੋਚੇ ਨਹੀਂ ਹੋਰ ਅਸਤੋਂ ਵੀ ਮੈਂ ਤਾਂ ਇੱਕ ਵਾਕ ਹੀ ਸਰਕਾਰਾਂ ਨਾਲੋਂ ਵੱਡਾ ਦੋਸ਼ ਸਾਡੇ ਲੀਡਰਾਂ ਦਾ ਹੂੰ ਸਾਲੂਟ ਰੰਧਾ ਜਿਨਾਂ ਨੇ ਇਹਦੇ ਤੇ ਕੋਈ ਨੋਟਿਸ ਹੀ ਨਹੀਂ ਲਿਆ ਲੜਾਈ ਨਹੀਂ ਕਿਸਾਨ ਮਰ ਜਾਂਦਾ ਹੈ ਭੁਗਤੇ ਅਸੀਂ ਬੋਲ ਦਿੰਨੇ ਆ ਸਰਕਾਰਾਂ ਦੇ ਨਾਲ ਰੋਣਾ ਪਾ ਲੈਨੇ ਆ ਥੋੜੇ ਬਹੁਤੇ ਦੋ ਪੈਸੇ ਦਵਾ ਦੇਨੇ ਆ ਕੋਈ ਵਰਤਦਾ ਇਹ ਕਿਸੇ ਨੇ ਨਹੀਂ ਸੋਚਿਆ ਕਿ ਕੱਲ ਨੂੰ ਰੇਣਾ ਕੋਈ ਕੋਈ ਠੀਕ ਹੈ ਤੁਹਾਡੀ ਆ ਜਿਹੜੀ ਲੜਾਈ ਲੜ ਰਿਹਾ rowData ਜੀ ਮਰਨ ਤੋਂ ਰੋਕਣ ਦੀ ਇੱਕ ਕੋਸ਼ਿਸ਼ ਹੈ ਬਿਲਕੁਲ ਠੀਕ ਹੈ ਜੀ ਵਾਹਿਗੁਰੂ ਕਿਰਪਾ ਕਰੇ ਕਿਤਾ ਪਰ ਜਿੱਤ ਵੀ ਤੱਕ ਉਸ ਸਾਡਾ ਯੋਗਦਾਨ ਪੈ ਜਾ ਕਿਸਾਨਾਂ ਨੂੰ ਮਰਨ ਤੋਂ ਰੋਕਣ ਸਿੱਟੀ ਵੀ ਅੰਮ੍ਰਿਤ ਚਾ ਵੱਡਾ ਯੋਗਦਾਨ ਸਾਡਾ ਜੀ ਪੈ ਜਾ ਜਿਹੜੇ ਰੋਜ਼ ਸਾਨੂੰ ਬਦਨਾਮ ਕਰਦੇ ਹਨ ਪਾਣੀ ਮੁਕਾਤਾ ਇਹਨਾਂ ਨੇ ਪਾਣੀ ਮੁਕਾਤਾ ਹੈ ਮੰਨ ਤੇ ਵਰਸੀ ਪੀਚਰ ਉਹ ਨਹੀਂ ਹੋਣੀ ਜਿੰਨਾ ਚਿਰ ਐਮਐਸਪੀ ਦੀ ਗਰੰਟੀ ਬਣੀ ਹੂੰ ਬਿਲਕੁਲ ਠੀਕ ਹੈ ਜੀ ਵੱਡਾ ਵਰਸੀ ਵਿਕੇਸ਼ਨ ਤੋਂ ਬਿਨਾ ਪਾਣੀ ਨਹੀਂ ਪਾ ਸਕਦਾ ਬਿਲਕੁਲ ਠੀਕ ਹੈ ਜੀ ਹਲ ਕੋਈ ਨਹੀਂ ਉਹ ਤੋਂ ਲੋ ਜਿਹੜੇ ਰੋ ਵੀ ਥੱਲਾ ਤਾਂ ਕਰ ਦਿੰਦੇ ਆ ਹੂੰ ਕਿ ਸਿੱਤ ਉਹ ਕਾਹ ਚਤੀ ਪਾਣੀ ਨਹੀਂ ਛੱਡਣਾ 15 ਸਾਲ ਦਾ ਪਾਣੀ ਰਹਿ ਪਿਆ ਕੋਈ 15 ਸਾਲ ਦਾ ਰਹਿ ਗਿਆ ਹੋ ਗਿਆ ਕਰੋਂ ਤੇ ਸਹੀ ਕੋਸ਼ਿਸ਼ ਦੇ ਖਾਤਰ ਸੋ ਇਸ ਕਰਕੇ ਅਸੀਂ ਰਵਾਨਾ ਬਰੋਂ ਮਰ ਜਾਵਾਂਗੇ ਪਰ ਲੇਕਨ ਸਰਕਾਰ ਦੇ ਸਿਰ ਠੀਕਰ ਆ ਪਾ ਗਏ ਬਿਲਕੁਲ ਘਟ ਗਈ ਤਾਂ ਹੋਏਗਾ इतिहास लिखा जाना है ये भी चार कर लिखे जाना किसी बंदे ने जेकर किसी ने, ने यार किसान की गल सुनी ही नहीं तो किसी ने यार किसान की खातर मौत गले लाई है सो इस करके पूरी तरह प्रपेयर होके बैठे हैं थोड़ी ऑर्गेनाइज़ दी ता फिक्र करने की लोड़ है जे जिंदे रहने वास्ते बैठे हो ਪਪਾ ਕੀ ਯਾਦ ਅੰਮਾ ਗ ਮੰਨੀ ਜਾਈ ਜਾਂ ਫਿਰ ਪ੍ਰਭੂ ਮਹਤਮਾ ਕਾਲਪੁਰ ਤੋਂ ਆਇਦਰ ਵਰ ਆਪਣੀ ਜਿਹੜਾ ਆਇਦ ਕਰਕੇ ਤਰੇ ਹੋਇਆ ਇਹ ਪੂਰਾ ਕੰਮ ਅਸਲ ਕੀ ਹੈ ਧੰਨਵਾਦ ਤੁਹਾਡਾ ਤੁਸੀਂ ਸਾਰੇ ਆਏ ਹੋ ਸਾਰਿਆਂ ਦਾ ਡਾਕਟਰ ਸਾਹਿਬ ਦਾ ਵੀ ਕੁਰੀਅਨ ਸਾਹਿਬ ਦਾ ਵੀ ਉੱਥੇ ਇੱਥੇ ਕਾਲੀਵਾਨ ਸਾਹਿਬ ਤੁਸੀਂ ਆਏ ਲੀੜੇ ਕੋਲੋਂ ਕੁਸਰਤ ਸੇਵਾ ਆਇਆ ਨੇ ਸਭ ਦਾ ਧੰਨਵਾਦ ਅੱਲਾ ਚਲੋ ਮੜਾ ਜੀ ਕਰ ਲੀਏ ਆਪਾਂ ਕਹੋਗੇ ਸ਼ੋਭਾ ਜੀ ਨੂੰ ਤੁਸੀਂ ਸਪਸ਼ਟ ਗੱਲਾਂ ਇਹ ਜੀ